ਵਾਰਸ Punjab ਦੀ ਜਥੇਬੰਦੀ ਦੇ ਮੁਖੀ bhai amritpal singh, ਜਿਨ੍ਹਾਂ ਤੇ NSA ਲੱਗਾ ਹੋਇਆ ਹੈ ਤੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਨੇ, ਤਾਂ bhai amritpal singh ਵੱਲੋਂ ਹਲਕਾ ਸ੍ਰੀ ਖਡੂਰ ਸਾਹਿਬ ਤੋਂ ਚੋਣਾਂ ਵਿੱਚ ਹਿੱਸਾ ਲਿਆ ਜਾ ਰਿਹਾ ਹੈ ਤੇ bhai amritpal singh ਵੱਲੋਂ ਆਪਣਾ ਨਾਮਜ਼ਦਗੀ ਪੱਤਰ, ਜੋ ਕਿ ਹਾਈ ਕੋਰਟ ਦੇ ਕਹਿਣ ਤੇ ਜੇਲ੍ਹ ਵਿੱਚੋਂ ਹੀ ਆਪਣਾ ਨਾਮਾਂਕਣ ਪੱਤਰ ਦਾਖਲ ਕੀਤਾ ਗਿਆ ਸੀ, ਤਾਂ bhai amritpal singh ਦਾ ਨਾਮਾਂਕਣ ਪੱਤਰ ਹੁਣ ਮਨਜ਼ੂਰ ਹੋ ਚੁੱਕਿਆ ਹੈ। ਤੁਹਾਨੂੰ ਦੱਸ ਦਈਏ ਕਿ ਚੁਣਾਵ ਕਮਿਸ਼ਨ ਦੀ ਜੋ ਸਾਈਟ ਹੈ, ਉਸ ਤੇ ਪਹਿਲਾਂ bhai amritpal singh ਦਾ ਜੋ ਸਟੇਟਸ ਹੈ ਅਪੀਲਡ ਵਿੱਚ ਦਿਖਾਈ ਦੇ ਰਿਹਾ ਸੀ, ਤਾਂ ਹੁਣ ਸਟੇਟਸ ਅਸੈਪਟਡ ਦਿਖਾਈ ਦੇ ਰਿਹਾ ਹੈ, ਜਿਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ bhai amritpal singh ਦਾ ਨਾਮਾਂਕਣ ਪੱਤਰ ਹੁਣ ਮਨਜ਼ੂਰ ਹੋ ਚੁੱਕਿਆ ਹੈ ਤੇ bhai amritpal singh ਹੁਣ ਤੁਹਾਨੂੰ ਚੋਣਾਂ ਲੜਦੇ ਹੋਏ ਦਿਖਾਈ ਦੇਣਗੇ। ਇਸ ਦੇ ਨਾਲ ਹੀ ਅਕਾਲੀ ਦਲ ਅੰਮ੍ਰਿਤਸਰ ਦੇ ਜੋ ਹਲਕਾ ਲੁਧਿਆਣਾ ਦੇ ਉਮੀਦਵਾਰ ਨੇ, ਉਹਨਾਂ ਦਾ ਵੀ ਨਾਮਾਂਕਣ ਪੱਤਰ ਮਨਜ਼ੂਰ ਹੋ ਚੁੱਕਿਆ ਹੈ ਤੇ ਉਹਨਾਂ ਦਾ ਵੀ ਸਟੇਟਸ ਅਸੈਪਟਡ ਦਿਖਾਈ ਦੇ ਰਿਹਾ ਹੈ।